ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਗਜੀਤ ਮਾਹਲ। ਮੇਰੇ ਵੱਲੋਂ ਸਭ ਤੋਂ ਪਹਿਲਾਂ ਪਿਤਾ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਪੰਦਰਾਂ ਜੂਨ ਨੂੰ ਪਿਤਾ ਦਿਵਸ ਮਨਾਇਆ ਜਾ ਰਿਹਾ ਹੈਗਾ, ਪਰ ਜੇ ਦੇਖਿਆ ਜਾਵੇ ਇਤਿਹਾਸ ਤਾਂ ਪਿਤਾ ਬਾਰੇ ਬਹੁਤ ਘੱਟ ਲਿਖਿਆ ਤੇ ਪੜ੍ਹਿਆ ਜਾਂਦਾ ਹੈਗਾ। ਮਾਂ ਬਾਰੇ ਆਪਾਂ ਹਮੇਸ਼ਾ ਹੀ ਗੱਲਬਾਤ ਕਰਦੇ ਆਂਗੇ ਤੇ ਮਾਂ ਬੱਚੇ ਨੂੰ ਪਾਲਦੀ ਆ, ਨੌਂ ਮਹੀਨੇ ਪੇਟ 'ਚ ਰੱਖਦੀ ਆ, ਉਸ ਤੋਂ ਬਾਅਦ ਬੱਚੇ ਨੂੰ ਜਨਮ ਦਿੰਦੀ ਆ। ਤੇ ਇਦਾਂ ਆਪਾਂ ਪਿਤਾ ਬਾਰੇ ਬਹੁਤ ਘੱਟ ਜਾਣੀ ਦੀ ਗੱਲਾਂ ਬਾਤਾਂ ਹੁੰਦੀਆਂ ਨੇ। ਪਰ ਜੇ ਦੇਖਿਆ ਜਾਵੇ ਪਿਤਾ ਦਾ ਵੀ ਬਹੁਤ ਹੀ ਵੱਡਾ ਯੋਗਦਾਨ ਹੁੰਦਾ ਆਪਣੇ ਬੱਚਿਆਂ ਦੀ ਜ਼ਿੰਦਗੀ ਨੂੰ ਅੱਗੇ ਵਧਾਉਣ ਦੇ ਵਿੱਚ। ਮੈਂ ਇੱਕ ਛੋਟੀ ਜਿਹੀ ਤੁਹਾਡੇ ਨਾਲ ਵਾਰਤਾ ਸਾਂਝੀ ਕਰੂੰਗਾ। ਜਿਵੇਂ ਕਹਿੰਦੇ ਇੱਕ ਵਾਰ ਇੱਕ ਛੋਟਾ ਜਿਹਾ ਬੱਚਾ ਆਪਣੇ ਪਿਤਾ ਦੇ ਨਾਲ ਇੱਕ ਮੇਲੇ ਵਿੱਚ ਜਾਂਦਾ, ਤਾਂ ਉਹਨੂੰ ਇਦਾਂ ਲੱਗਦਾ ਕਿ ਮੇਲੇ ਦੇ ਵਿੱਚ ਜਿੰਨੇ ਵੀ ਖਿਡੌਣੇ ਨੇ, ਜਿੰਨੀਆਂ ਵੀ ਉੱਥੇ ਖਾਣ ਵਾਲੀਆਂ ਚੀਜ਼ਾਂ ਨੇ, ਕਿ ਸਾਰੀਆਂ ਮੇਰੀਆਂ ਨੇ। ਮੇਲੇ ਦਾ ਆਨੰਦ ਮਾਣਦੇ ਮਾਣਦੇ ਉਸ ਬੱਚੇ ਦਾ ਆਪਣੇ ਪਿਤਾ ਦੇ ਹੱਥ ਨਾਲੋਂ ਹੱਥ ਛੁੱਟ ਜਾਂਦਾ ਗਾ ਤੇ ਬੱਚਾ ਕਿਤੇ ਗੁੰਮ ਜਾਂਦਾ ਗਾ, ਤੇ ਉਹੀ ਮੇਲਾ ਉਸ ਬੱਚੇ ਨੂੰ ਬਹੁਤ ਹੀ ਭਿਆਨਕ ਤੇ ਡਰਾਉਣਾ ਮਹਿਸੂਸ ਹੋਣ ਲੱਗ ਜਾਂਦਾ ਗਾ। ਸੋ ਮੈਂ ਇੱਕ ਛੋਟੀ ਜਿਹੀ ਸਟੋਰੀ ਵਿੱਚ ਸਿਰਫ ਇੰਨਾ ਕੁ ਦੱਸਣਾ ਚਾਹੂੰਗਾ ਕਿ ਜੇਕਰ ਪਿਤਾ ਦਾ ਹੱਥ ਬੱਚੇ ਦੇ ਹੱਥ ਵਿੱਚ ਹੈ ਤਾਂ ਜ਼ਰੂਰ ਹਰੇਕ ਬੱਚੇ ਨੂੰ ਜਾਣੀ ਦੀ ਪੂਰੀ ਸੰਸਾਰ ਦੇ ਖਿਡੌਣੇ, ਪੂਰੇ ਸੰਸਾਰ ਦੀਆਂ ਖੁਸ਼ੀਆਂ ਆਪਣੀਆਂ ਲੱਗਦੀਆਂ ਨੇ। ਜੇਕਰ ਪਿਤਾ ਆਪਣੇ ਬੱਚੇ ਦਾ ਹੱਥ ਛੱਡ ਦਿੰਦਾ ਗਾ ਜਾਂ ਪਿਤਾ ਨਾਲੋਂ ਹੱਥ ਛੁੱਟ ਜਾਂਦਾ ਗਾ, ਤਾਂ ਉਹੀ ਸੰਸਾਰ ਜਿਹੜਾ ਖੁਸ਼ੀਆਂ ਭਰਿਆ ਹੁੰਦਾ ਗਾ, ਤਾਂ ਉਹ ਸਾਨੂੰ ਨਰਕ ਵਾਂਗੂ ਮਹਿਸੂਸ ਹੋਣ ਲੱਗ ਜਾਂਦਾ ਗਾ। ਇੱਕ ਹੋਰ ਛੋਟੀ ਜਿਹੀ ਵਾਰਤਾ ਆ ਗਈ। ਇੱਕ ਵਾਰ ਕਹਿੰਦੇ ਇੱਕ ਛੋਟੀ ਜਿਹੀ ਬੱਚੀ ਆਪਣੇ ਪਿਤਾ ਦੇ ਨਾਲ ਨਦੀ ਪਾਰ ਕਰ ਰਹੀ ਸੀਗੀ, ਤਾਂ ਬੱਚੀ ਨੇ ਆਪਣੇ ਪਿਤਾ ਦਾ ਹੱਥ ਘੁੱਟ ਕੇ ਫੜਿਆ ਹੋਇਆ ਸੀਗਾ। ਪਾਣੀ ਦਾ ਵਹਾਅ ਤੇਜ਼ ਹੋ ਗਿਆ, ਬੱਚੀ ਨੂੰ ਲੱਗਿਆ ਕਿ ਮੇਰਾ ਹੱਥ ਪਿਤਾ ਦੇ ਹੱਥ ਨਾਲੋਂ ਛੁੱਟ ਰਿਹਾ ਹੈਗਾ, ਤਾਂ ਬੱਚੀ ਨੇ ਆਪਣੇ ਪਿਤਾ ਨੂੰ ਕਿਹਾ ਕਿ ਪਿਤਾ ਜੀ, ਤੁਸੀਂ ਮੇਰਾ ਹੱਥ ਪਕੜ ਲਵੋ। ਤਾਂ ਪਿਤਾ ਨੇ ਸਵਾਲ ਕੀਤਾ ਕਿ ਪੁੱਤਰ ਜੀ, ਤੁਸੀਂ ਮੇਰਾ ਹੱਥ ਫੜਿਆ ਹੋਇਆ ਹੈਗਾ, ਤੂੰ ਮੇਰਾ ਹੱਥ ਫੜ ਲਿਆ ਜਾਂ ਮੈਂ ਤੇਰਾ ਹੱਥ ਫੜ ਲਿਆ, ਇੱਕ ਬਰਾਬਰ ਹੀ ਆ। ਤਾਂ ਬੱਚੀ ਨੇ ਬੜੇ ਮੁਸਕਰਾਉਂਦੇ ਹੋਏ ਕਿਹਾ ਕਿ ਪਿਤਾ ਜੀ, ਜੇਕਰ ਪਾਣੀ ਦਾ ਵਹਾਅ ਤੇਜ਼ ਹੋ ਜਾਂਦਾ ਤਾਂ ਸ਼ਾਇਦ ਮੇਰਾ ਹੱਥ ਤੁਹਾਡੇ ਹੱਥ ਨਾਲੋਂ ਛੁੱਟ ਜਾਂਦਾ, ਪਰ ਮੈਨੂੰ ਇੰਨਾ ਜ਼ਰੂਰ ਪਤਾ ਜੇ ਤੁਸੀਂ ਮੇਰਾ ਹੱਥ ਪਕੜ ਕੇ ਰੱਖੋਗੇ ਤਾਂ ਪਾਣੀ ਦਾ ਵਹਾਅ ਜਿੰਨਾ ਮਰਜ਼ੀ ਤੇਜ਼ ਆ ਜੇ ਤਾਂ ਤੁਸੀਂ ਮੇਰਾ ਹੱਥ ਨਹੀਂ ਛੱਡ ਸਕਦੇ। ਸੋ ਇਦਾਂ ਦੀਆਂ ਹੋਰ ਵੀ ਬਹੁਤ ਸਾਰੀਆਂ ਸਾਡੇ ਸਮਾਜ ਦੇ ਵਿੱਚ ਕਥਾਵਾਂ ਪ੍ਰਚਲਿਤ ਨੇ ਪਿਤਾ ਬਾਰੇ। ਜੇਕਰ ਪਿਤਾ ਆਪਣੇ ਬੱਚਿਆਂ ਦੇ ਉੱਪਰੋਂ ਹੱਥ ਚੱਕ ਲੈਂਦਾ ਤਾਂ ਬੱਚਿਆਂ ਦੀ ਜ਼ਿੰਦਗੀ ਨਰਕ ਬਣਨ ਨੂੰ ਵੀ ਟਾਈਮ ਨਹੀਂ ਲੱਗਦਾ। ਸੋ ਮੈਂ ਇੰਨਾ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ, ਔਰ ਦੁਬਾਰਾ ਫੇਰ ਮੈਂ ਸਾਰੇ ਜਿੰਨੇ ਵੀ ਸੰਸਾਰ ਦੇ ਵਿੱਚ ਪਿਤਾ ਨੇ, ਮੈਂ ਸਾਰਿਆਂ ਨੂੰ Father Day ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ, ਔਰ ਬੱਚਿਆਂ ਨੂੰ ਵੀ ਮੈਂ ਇਹ ਅਪੀਲ ਕਰਦਾ ਕਿ ਆਪਣੇ ਪਿਤਾ ਦੀ ਸੰਭਾਲ ਜ਼ਰੂਰ ਕਰੋ, ਉਹ ਤੁਹਾਡੇ ਲਈ ਜ਼ਿੰਦਗੀ ਦੇ ਹਰ ਇੱਕ ਖੁਸ਼ੀ ਤੁਹਾਨੂੰ ਦੇਣ ਦੇ ਕਾਬਿਲ ਨੇਗੇ। ਇੰਨਾ ਕੁਝ ਕਹਿੰਦੇ ਹੋਏ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।